ਖੋਲ ਕੇ ਰੱਖੀਏ ਜਦੋਂ ਗੁਰੂ ਦੇ ਕੋਲੇ ਬੈਠੇ ਹੋਈਏ। ਪਤਾ ਨਹੀਂ ਕਿਹੜੇ ਵੇਲੇ ਕਿਹੜਾ ਇਸ਼ਾਰਾ ਹੋ ਜਾਏ, ਕਿਹੜੇ ਵੇਲੇ ਕਿਹੜੀ ਗੱਲ ਆ ਜਾਏ। ਜਿਹੜਾ ਗੱਲ ਨੂੰ ਸਮਝ ਗਿਆ, ਜਿਹੜਾ ਅੱਖ ਦੇ ਇਸ਼ਾਰਿਆਂ ਨੂੰ ਸਮਝ ਗਿਆ, ਉਹ ਰੱਬ ਦੇ ਨਜ਼ਾਰਿਆਂ ਨੂੰ ਸਮਝ ਗਿਆ। ਕਹਿੰਦਾ ਉਹਦਾ ਰੰਗ ਹੈ ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ। ਇਹ ਬੋਲ ਪੱਲੇ ਬੰਨ੍ਹ ਲਿਆ ਉਹਨੇ ਕਿ ਕੈਸੀ ਗੱਲ ਹੈ ਯਾਰ, ਕਿਸੇ ਨੂੰ ਪਤਾ ਹੀ ਨਹੀਂ। ਇਹ ਗੱਲ ਸਾਰਿਆਂ ਨੂੰ ਪਤਾ ਕਿ ਹੋਇਆ, ਪਰ ਇਹ ਨਹੀਂ ਪਤਾ ਵੀ ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ। ਵਾਰਿਆ ਤਾਂ ਸਾਰਾ ਖਾਲਸਾ ਹੀ ਵਾਰਤਾ ਉਹਨਾਂ ਨੇ, ਪਰ ਆਪਣੇ ਪਰਿਵਾਰ ਨੂੰ ਪਹਿਲਾਂ ਵਾਰ ਕੇ ਫੇਰ ਖਾਲਸੇ ਦੀ ਵਾਰੀ ਆਈ ਹੈ। ਆਪਣੇ ਪਰਿਵਾਰ ਨੂੰ ਪਹਿਲਾਂ ਵਾਰਨਾ, ਫੇਰ ਜਾ ਕੇ ਖਾਲਸੇ ਦੀ ਵਾਰੀ ਆਉਣੀ, ਇਹ ਮਾਲਕ ਹੀ ਕਰ ਸਕਦਾ, ਉਹ ਨੌਕਰ ਨਹੀਂ ਕਰ ਸਕਦਾ। ਜਦੋਂ ਫਤਿਹਗੜ੍ਹ ਸਾਹਿਬ ਸ਼ਹੀਦਾਂ ਦਾ ਮੇਲਾ ਆਇਆ, ਜੋੜ ਮੇਲਾ ਆਇਆ, ਉਸ ਵੇਲੇ ਮੈਨੂੰ ਹੁਕਮ ਆਇਆ ਸਰਕਾਰ ਵੱਲੋਂ, ਯਾਨੀ ਉਸ ਵੇਲੇ ਦੀ ਜਿਹੜੀ ਗਵਰਨਮੈਂਟ ਸੀ ਉਹਨਾਂ ਨੇ ਕਿਹਾ ਕਿ ਤੁਸੀਂ ਆ ਕੇ ਸਰਹੰਦ ਇਸ ਮੇਲੇ ਦੇ ਵਿੱਚ ਹਾਜ਼ਰੀ ਲਵਾਉਣੀ ਹੈ। ਮੈਂ ਕਿਹਾ ਹਾਜ਼ਰੀ ਤਾਂ ਮੈਂ ਲਵਾ ਦੂੰ, ਪਰ ਮੇਰੇ ਕੋਲੇ ਤਾਂ ਕੋਈ ਧਾਰਮਿਕ ਗੀਤ ਇਹੋ ਜਿਹਾ ਹੈ ਨਹੀਂ ਜਿਹੜਾ ਮੈਂ ਉਸ ਵੇਲੇ ਮੇਲੇ ਤੇ ਸੁਣਾ ਸਕੂੰਗਾ। ਕਹਿੰਦੇ ਜੀ ਨਹੀਂ, ਤੁਹਾਡੇ ਸਾਰੇ ਗੀਤ ਧਾਰਮਿਕ ਵਰਗੇ ਹੀ ਹੈ, ਪਰ ਫਿਰ ਵੀ ਇੱਕ ਅੱਧਾ ਕੋਈ ਤਿਆਰ ਕਰ ਲਿਓ। ਮੈਂ ਹੁਣ ਆਪਣੀ ਕਲਮ ਔਰ ਆਪਣੀ ਅਕਲ ਦੌੜਾਉਣ ਲੱਗਿਆ ਹਜ਼ੂਰ ਗੁਰੂ ਦੇ ਚਰਨ ਦਾ ਆਸਰਾ ਲੈ ਕੇ ਕਿ ਮੈਨੂੰ ਬਖਸ਼ ਕੋਈ ਗੀਤ ਬਖਸ਼ ਮੇਰੇ ਮਾਲਕਾ ਜਿਹੜਾ ਮੈਂ ਤੇਰੇ ਨਾਮ ਤੇ ਗਾ ਸਕਾਂ। ਉਹਦੇ ਨਾਮ ਦਾ ਆਸਰਾ ਲਈਏ ਤੇ ਗੱਲ ਵੀ ਤੁਰ ਪੈਂਦੀ ਹੈ ਉਧਰ ਆਪਣੇ ਆਪ। ਔਰ ਉਹੀ ਗੱਲ ਯਾਦ ਆਈ ਕਿ ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰੇ, ਸੱਤਵਾਂ ਆਪ ਵਾਰਿਆ। ਸੱਤ ਵਾਰ ਕੇ ਕਹਿਣਾ ਭਾਣਾ ਮੀਠਾ ਲਾਗੇ ਤੇਰਾ ਸਰਬੰਸ ਦਾਨੀਆ ਵੇ ਦੇਣਾ ਕੌਣ ਦੇਊਗਾ ਤੇਰਾ। ਜਦੋਂ ਗੱਲ ਤੁਰ ਪਏ ਫਿਰ ਗੀਤ ਤੁਰ ਪਿਆ। ਰਾਤ ਨੂੰ ਮੈਨੂੰ ਫੋਨ ਆ ਗਿਆ, ਕਹਿੰਦੇ ਜੀ ਸਵੇਰੇ ਜਿਹੜਾ ਤੁਹਾਡੇ ਵਾਸਤੇ ਮੈਂ ਕਿਹਾ ਸੀਗਾ ਕਿ ਉਹ ਧਾਰਮਿਕ ਪ੍ਰੋਗਰਾਮ ਤੇ ਜਾਣਾ ਹੈ, ਕਹਿੰਦੇ ਉੱਥੇ ਤਾਂ ਸਾਰਾ ਪ੍ਰੋਗਰਾਮ ਜਿਹੜਾ ਹੈਗਾ ਧਾਰਮਿਕ ਹੀ ਹੈ, ਔਰ ਜੇ ਧਾਰਮਿਕ ਆਪਣੇ ਕੋਲ ਹੈ ਨਹੀਂ, ਇਸ ਕਰਕੇ ਤੁਸੀਂ ਫਿਰ ਨਾ ਆਇਓ। ਮੈਂ ਕਿਹਾ ਮੈਂ ਆਵਾਂ ਜਾਂ ਨਾ ਆਵਾਂ, ਪਰ ਮੇਰੀ ਹਾਜ਼ਰੀ ਉਸ ਦਰ ਤੇ ਪ੍ਰਵਾਨ ਹੋ ਗਈ ਹੈ ਬਾਬਿਓ, ਜਿਹੜਾ ਮੈਥੋਂ ਇੰਨਾ ਵਧੀਆ ਗੀਤ ਲਿਖਵਾਇਆ। ਔਰ ਉਹੀ ਗੀਤ ਉਹਨਾਂ ਦਿਨਾਂ ਵਿੱਚ ਸੱਤ ਮੇਰੇ ਗੀਤ ਰਿਕਾਰਡ ਹੋ ਚੁੱਕੇ ਸੀ ਔਰ ਅੱਠਵਾਂ ਇਹ ਰਹਿੰਦਾ ਸੀ ਉਸ ਐਲਬਮ ਦੇ ਵਿੱਚ। ਇਹ ਅੱਠਵਾਂ ਗੀਤ ਉਹ ਸੀ ਸਰਬੰਸ ਦਾਨੀਆ ਵੇ ਦੇਣਾ ਕੌਣ ਦੇਊਗਾ। ਤਾਂ ਜਾ ਕੇ ਪੂਰੀ ਹੋਈ ਹੈ ਗੱਲ, ਪੂਰੀ ਹੁੰਦੀ ਹੈ ਕਿਤੇ ਨਾ ਕਿਤੇ ਜਾ ਕੇ, ਕਿਉਂਕਿ ਗੱਲਾਂ ਗੱਲਾਂ ਵਿੱਚ ਗੱਲ ਦੀ ਗਾਲ ਬਣ ਜੇ, ਬਿਨਾਂ ਗਾਲ ਦੇ ਪੰਗਾ ਨਹੀਂ ਹੋ ਸਕਦਾ। ਨੰਗੇ ਵੇਖੇ ਨੇ ਸੇਕ ਤੇ ਧੁੱਪ ਗੋਰੇ, ਮਸਤਾਂ ਵਾਂਗ ਕੋਈ ਨੰਗਾ ਨਹੀਂ ਹੋ ਸਕਦਾ। ਹਿੰਦੂ ਸਿੱਖ ਮੁਸਲਮਾਨ ਜੇ ਅੱਡ ਹੋ ਕੇ ਤਿੰਨਾਂ ਬਾਝ ਤਿਰੰਗਾ ਨਹੀਂ ਹੋ ਸਕਦਾ। ਜਿਹੜਾ ਕਰੇ ਬੁਰਾਈ ਦੂਜਿਆਂ ਦੀ, ਉਹ ਆਪ ਵੀ ਚੰਗਾ ਨਹੀਂ ਹੋ ਸਕਦਾ।
ਜਿਹੜਾ ਕੁਝ ਬੀਜਦੇ ਆ, ਜਿਹੜਾ ਕੁਝ ਕਹਿੰਦੇ ਆ, ਜਿਹੜਾ ਕੁਝ ਕਰਦੇ ਆ, ਉਹੀ ਤਾਂ ਮਿਲਣਾ ਸਾਨੂੰ। ਜੇ ਇੱਜ਼ਤ ਕਰੀ ਜਾਓਗੇ, ਇੱਜ਼ਤ ਮਿਲੀ ਜਾਣੀ ਹੈ। ਜੇ ਜੇਬ ਚੋਂ ਦਸਵੰਧ ਕੱਢੀ ਜਾਓਗੇ ਤਾਂ ਹੰਡਰਡ ਪਰਸੈਂਟ ਮਿਲੀ ਜਾਣਾ ਬਾਬਾ। ਜੋ ਬੀਜੋਗੇ ਉਹੀ ਵੱਢਣਾ ਪੈਣਾ। ਆ ਗਿਆ ਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਇੱਕ ਵਾਰੇ, ਕੋਈ ਦੋ ਵਾਰੇ, ਤੂੰ ਦੇਸ਼ ਕੌਮ ਲਈ ਸੱਤ ਵਾਰੇ। ਸੱਤ ਵਾਰ ਕੇ ਕਹਿਣਾ, ਸੱਤ ਵਾਰ ਕੇ ਕਹਿਣਾ, ਭਾਣਾ ਮੀਠਾ ਲਾਗੇ ਤੇਰਾ। ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ? ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ? ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ। ਉਹ ਸੱਤ ਵਾਰ ਕੇ ਕਹਿਣਾ, ਸੱਤ ਵਾਰ ਕੇ ਕਹਿਣਾ, ਭਾਣਾ ਮੀਠਾ ਲਾਗੇ ਤੇਰਾ। ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ? ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ? ਧਰਮ ਤੇ ਸੰਕਟ ਜਦ ਪੈਂਦਾ, ਗੁਰੂ ਦੀ ਪਰਖੀ ਜਾਏ ਫਕੀਰੀ। ਗੁਰੂ ਤੇਗ ਬਹਾਦਰ ਨੂੰ ਪੰਡਤ ਕਹਿਣ ਲੱਗੇ ਕਸ਼ਮੀਰੀ। ਸਾਡੇ ਜੰਜੂ ਲਾ ਲਾ ਕੇ ਕਹਿੰਦਾ ਔਰੰਗਜ਼ੇਬ ਅਖੀਰੀ, ਜਾਂ ਦੀਨ ਕਬੂਲ ਲਵੋ, ਜਾਂ ਦੀਨ ਕਬੂਲ ਲਵੋ, ਜਾਂ ਫਿਰ ਚੁੱਕ ਲੋ ਡੰਡਾ ਡੇਰਾ। ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ? ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ?
ਗੁਰੂ ਜੀ ਕਹਿੰਦੇ ਪੰਡਤਾਂ ਨੂੰ, ਦਕਸ਼ਣਾ ਮੰਗਦੀ ਗੁਰੂ ਮੁਰੀਦੀ, ਕੋਈ ਹੈ ਸਿੱਖ ਸੰਗਤ ਚੋਂ ਹੋਵੇ ਜਿਸ ਨੇ ਮੌਤ ਖਰੀਦੀ, ਕਿਸੇ ਵੱਟ ਵਡੇਰੇ ਨੂੰ ਧਰਮ ਲਈ ਦੇਣੀ ਪਊ ਸ਼ਹੀਦੀ, ਕਿਸੇ ਵੱਟ ਵਡੇਰੇ ਨੂੰ ਧਰਮ ਲਈ ਦੇਣੀ ਪਊ ਸ਼ਹੀਦੀ। ਬਾਲ ਗੁਰੂ ਗੋਬਿੰਦ ਬੋਲ ਪਏ, ਬਾਲ ਗੁਰੂ ਗੋਬਿੰਦ ਬੋਲ ਪਏ, ਤੁਸਾਂ ਤੋਂ ਵੱਡਾ ਕੌਣ ਵਡੇਰਾ? ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ? ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ? ਇਤਿਹਾਸ ਬਦਲਨੇ ਨੂੰ ਆਈ ਇੱਕ ਦਿਨ ਨਵੀਂ ਵਿਸਾਖੀ, ਆਵਾਜ਼ ਕੜਕਦੀ ਵਿੱਚ ਗੁਰੂ ਨੇ ਸਭ ਨੂੰ ਇਹ ਗੱਲ ਆਖੀ, ਇੱਕ ਸੀਸ ਚਾਹੀਦਾ ਏ ਮੇਰੀ ਤਲਵਾਰ ਬੜੀ ਏ ਪਿਆਸੀ, ਇੱਕ ਸੀਸ ਚਾਹੀਦਾ ਏ ਮੇਰੀ ਤਲਵਾਰ ਬੜੀ ਏ ਪਿਆਸੀ। ਪੰਜ ਪਿਆਰੇ ਸਾਜ ਲਏ, ਪੰਜ ਪਿਆਰੇ ਸਾਜ ਲਏ, ਪੰਜਾਂ ਵਿੱਚ ਕੀਤਾ ਆਪ ਬਸੇਰਾ। ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ? ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ? ਮਾਨਾ ਮਰ ਜਾਣਿਆਂ ਦੇ, ਮਰ ਜਾਣਿਆ ਮਾਨਾ ਵੇ, ਗੁਰੂ ਦੀ ਸਿੱਖੀ ਬੜੀ ਨਿਆਰੀ। ਸਿੱਖ ਮਰ ਜਾਣਿਆ ਮਾਨਾ ਦੇ, ਸਿੱਖ ਦੀ ਗੁਰੂ ਦੀ ਸਿੱਖੀ ਬੜੀ ਨਿਆਰੀ। ਸਿਰ ਲੱਥ ਦਾ ਲੱਥ ਜਾਵੇ, ਸਿੱਖ ਦੀ ਕਾਇਮ ਰਹੇ ਸਰਦਾਰੀ। ਸਿਰ ਲੱਥ ਦਾ ਲੱਥ ਜਾਵੇ, ਸਿੱਖ ਦੀ ਕਾਇਮ ਰਹੇ ਸਰਦਾਰੀ। ਮੈਨੂੰ ਸਿੱਖ ਪਿਆਰਾ ਨਹੀਂ, ਸਿੱਖ ਤੋਂ ਪਹਿਲਾਂ ਰਹਿਤ ਪਿਆਰੀ। ਮੈਨੂੰ ਸਿੱਖ ਪਿਆਰਾ ਨਹੀਂ, ਸਿੱਖ ਤੋਂ ਪਹਿਲਾਂ ਰਹਿਤ ਪਿਆਰੀ। ਦੁਨੀਆ ਦੇ ਤਖਤੇ ਤੇ, ਦੁਨੀਆ ਦੇ ਤਖਤੇ ਤੇ ਵੱਖਰਾ ਸਿੱਖ ਦਿਸੂਗਾ ਮੇਰਾ, ਵੱਖਰਾ ਸਿੱਖ ਦਿਸੂਗਾ ਮੇਰਾ। ਔਰ ਦਿਸਦੇ ਨੇ ਬਾਬਾ, ਜਿੱਥੇ ਫੋਟੋ ਆਉਂਦੀ ਹੈ ਪਤਾ ਲੱਗਦਾ ਨਹੀਂ।
ਮਾਲਕ ਕਿਰਪਾ ਕਰੇ ਤੁਹਾਡੇ ਤੇ, ਹੋਰ ਰਹਿਮਤਾਂ ਬਖਸ਼ੇ, ਹੋਰ ਬਰਕਤਾਂ ਬਖਸ਼ੇ। ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ। ਸਿੱਖੋ ਗੱਲ ਸਮਝ ਲਿਓ, ਇਹ ਉਹਦੇ ਵਿੱਚ ਨਹੀਂ ਹੈ, ਉਸ ਐਲਬਮ ਦੇ ਵਿੱਚ ਨਹੀਂ ਹੈ, ਇਹ ਅੰਤਰਾ ਅਧੂਰਾ ਸੀ, ਇਸ ਕਰਕੇ ਮੈਂ ਗਾ ਨਹੀਂ ਪਾਇਆ। ਸਿੱਖੋ ਗੱਲ ਸਮਝ ਲਿਓ, ਗੁਰੂ ਨੇ ਜੋ ਜੋ ਪਾਈਆਂ ਲੀਹਾਂ, ਉਹ ਕੋਠੇ ਢਹਿ ਜਾਂਦੇ ਜਿਨ੍ਹਾਂ ਦੀਆਂ ਕੱਚੀਆਂ ਰਹਿ ਜਾਣ ਨੀਹਾਂ। ਸੇਵਾ ਤੇ ਸਿਮਰਨ ਨੂੰ ਗੁਰੂ ਨੇ ਦਿੱਤੀਆਂ ਨੇ ਤਰਜੀਹਾਂ, ਸੇਵਾ ਤੇ ਸਿਮਰਨ ਨੂੰ ਗੁਰੂ ਨੇ ਦਿੱਤੀਆਂ ਜੀ ਤਰਜੀਹਾਂ। ਗੁਰੂ ਜੀ ਗ੍ਰੰਥ ਨੂੰ ਮੰਨ ਲਿਓ, ਗੁਰੂ ਜੀ ਗ੍ਰੰਥ ਨੂੰ ਮੰਨ ਲਿਓ, ਦਿਸੂਗਾ ਦਸਾਂ ਗੁਰਾਂ ਦਾ ਚਿਹਰਾ। ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ। ਜਾ ਬੋਲੇ ਸੋ ਨਿਹਾਲ।